ਤੇ ਗੋਡੀ ਇਹਨਾਂ ਨੂੰ।
ਲਓ ਜੀ, ਮੋਟਰ ਚੱਲਦੀ ਆ। ਕੱਲ੍ਹ ਸਪਰੇਅ ਕਰੀ ਸੀਗੀ, ਅੱਜ ਪਾਣੀ ਛੱਡਿਆ ਜੀਰੀ ਨੂੰ। ਜੀਰੀ ਸੁੱਕ ਗਈ ਸੀਗੀ ਪੂਰੀ। ਆਪਾਂ ਨੇ ਇੱਕ ਥੈਲਾ ਯੂਰੀਏ ਦਾ 1 ਕਿੱਲੇ ਵਿੱਚ ਤੇ ਇੱਕ ਸਿੰਗਲ ਸੁਪਰ ਫਾਸਫੇਟ ਪਾਉਣਾ ਇੱਕ ਥੈਲਾ, ਤੇ ਡਾਈ ਆ ਜਿਹੜਾ ਉਹ ਆਟੋਮੈਟਿਕ ਮਸ਼ੀਨ ਆ, ਉਹ ਮਸ਼ੀਨ ਦੇ ਵਿੱਚੇ ਪਾ ਦੇਣਾ। ਤੇ ਹੁਣ ਭਈਆ ਇੱਥੋਂ ਇਹਨੇ ਸ਼ੁਰੂ ਹੋ ਜਾਣਾ। ਤੇ ਬਣੇ ਰਹੋ ਜੀ ਸਾਡੇ ਵੀਡੀਓ ਦੇ ਨਾਲ। ਆਹ ਲਿਆਂਦੀ ਹੈ ਜੀ ਸਲਫਰ। ਸਲਫਰ ਹੈ ਇਹ? ਇਹ ਵੀ ਹੈ ਸਲਫਰ। 10 ਕਿਲੋ ਕਿੱਲੇ ਦੀ ਇਹ ਪਾਉਣੀ ਆਪਾਂ ਨੇ। ਤੇ ਤਿੰਨ ਗੱਟੇ DAP ਦੇ,
ਤਿੰਨ DAP ਦੇ, ਇੱਕ ਯੂਰੀਏ ਦਾ।
ਇੱਕ ਯੂਰੀਏ ਦਾ।
ਇਹ 90%।
ਇਹ 90% ਸਲਫਰ। ਲਓ ਜੀ, ਹੁਣ ਆਪਾਂ ਆ ਗਏ ਸਟੋਰ 'ਚ, ਕੋਲਡ ਸਟੋਰ 'ਚ। ਆਪਣੇ ਆਲੂ ਨਾ ਇੱਥੇ ਖੁਦ ਸੁੱਕਣੇ ਪਾਏ ਹੋਏ ਸੀਗੇ ਕੱਢ ਕੇ, ਤੇ ਭਰਨ ਲੱਗੇ ਹੋਏ ਨੇ। ਹੁਣ ਦੇਖੀਏ, ਹੁਣ ਭਰਾ ਕੇ ਜਦ ਭਰ ਜਾਣਗੇ, ਫਿਰ ਇਹਨੂੰ ਲੈ ਜਾਵਾਂਗੇ ਚੱਕ ਕੇ। ਕਿਉਂ ਘਰ ਇੰਨੇ ਇੱਕ ਜਗ੍ਹਾ ਤੇ ਫੋਲਣੇ ਔਖੇ ਨੇ, ਜਗ੍ਹਾ ਨਹੀਂ ਸੀਗੀ, ਫਿਰ ਇੱਥੇ ਹੀ ਫੋਲਦੇ ਸੀਗੇ। ਆਹ ਦੇਖੋ ਜੀ, ਸਟੋਰ, ਕੋਲਡ ਸਟੋਰ।
ਉੱਪਰ ਤਾਂ ਹਨੇਰਾ ਪਿਆ। ਆਹ ਉੱਪਰੋਂ ਲਾਟ ਜਾਂਦਾ ਥੱਲੇ। ਆਹ ਬੋਰੀ ਇੱਥੇ ਇਹਦੇ ਤੇ ਰੱਖ ਦਿੰਦੇ ਨੇ, ਥੱਲੇ ਗੇਟ ਤੇ ਚਲੇ ਜਾਂਦੀ ਆ। ਆ ਜਾਓ, ਆ ਜਾਓ। ਆਹ ਦੇਖੋ ਜੀ, ਮੈਂ ਬੋਰੀ ਇਹਦੇ ਤੇ ਰੱਖ ਦੇਣੀ ਆ ਤੇ ਨੀਚੇ ਗੇਟ ਤੇ ਗੱਡੀ ਤੇ ਚਲੇ ਜਾਣੀ ਆ। ਸਾਰਾ ਆਲੂ ਹੀ ਆ। ਆਹ ਦੇਖੋ ਜੀ, ਬੋਰੀ ਇਹਨੇ ਰੱਖਤੀ, ਇਹ ਨੀਚੇ ਗੇਟ ਤੇ ਚਲੇ, ਗੇਟ ਤੇ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਜੀ।
वीडियो क्या बना रहे हो?
अरे देख, ये कैसे काम करता है। ये देखो, ये आ गया ठेला। ਸਿੱਧੀ ਚੱਕ ਚੱਕ ਕੇ ਟਰਾਲੀ, ਟਰੱਕ ਭਰੇ ਜਾਂਦੇ ਨੇ। ਹੁਣ ਪਹਿਲਾਂ ਨਾਲੋਂ ਸਿਸਟਮ ਚੰਗਾ ਹੋ ਗਿਆ ਪਹਿਲਾਂ।
इसके बाद 13 बोरी गिन के फेंको। 13 बोरी आने नहीं सिवाय।
ਲਓ ਜੀ, ਕਹਿੰਦੇ ਹਜੇ ਘੰਟਾ ਕੁ ਸਾਨੂੰ ਲੱਗ ਜਾਣਾ ਬੋਰੀਆਂ ਭਰਨ ਤੇ ਸਿਲਾਈ ਕਰਨ ਨੂੰ। ਤੁਸੀਂ ਘੰਟੇ ਕੁ ਤੱਕ ਆ ਜਿਓ। ਅਸੀਂ ਫੇਰ ਹੁਣ ਚੱਲੇ ਘਰ ਨੂੰ। ਚਲੋ ਬਈ। ਹੈਂ? ਬਰਗਰ ਖਾਣਾ? ਨਹੀਂ, ਉਹ ਸ਼ਾਮ ਨੂੰ ਖਾਵਾਂਗੇ ਹੁਣ ਬਰਗਰ, ਹੁਣ ਨਹੀਂ। ਹਾਂ, ਹੁਣ ਚਾਹ ਪੀਂਦੇ ਆ ਚੱਲ ਕੇ। ਕਿੰਨੇ ਰੱਖੇ ਨੇ?
ਹੈਂ? ਹਾਂ, ਆ ਚੱਲ ਆ ਜਾ, ਪਹਿਲਾਂ ਲਾਹ ਕੇ ਆ ਜਾਈਏ। ਲੋ ਵੀ, ਅੱਜ ਦੇਬੀ ਨੇ ਕੰਮ ਜ਼ੋਰ ਵਾਲਾ ਕਰਿਆ ਪੂਰਾ। ਹੈਂ ਦੇਬੀ? ਸੀਮੈਂਟ ਜੰਮਿਆ ਪਿਆ। ਲੈ।
ਤਹਿ ਜੰਮ ਗਈ।
ਘਰੇ ਕਾਹਤੇ ਨਹੀਂ, ਉੱਥੇ ਹੀ ਰੱਖ ਲੈਣਾ ਸੀਗਾ।
ਇਹ ਰੱਖੇ ਮੱਕੀ ਖਾਤਰ।
ਅੱਛਾ, ਮੱਕੀ ਵਾਲਾ ਬਚਿਆ ਹੋਇਆ ਇਹ।
ਹਾਂ।
ਉਹ ਦੂਆ ਤਾਂ ਘਰ ਅੰਦਰ ਰੱਖਿਆ ਹੋਇਆ ਉਹ 'ਚ, ਸ਼ੈੱਡ 'ਚ। ਲਓ ਜੀ, ਹੋ ਗਿਆ ਕੰਮ। ਸਾਨੂੰ ਕਹਿੰਦੇ ਘੰਟੇ ਬਾਅਦ ਆ ਜਿਓ ਤੁਸੀਂ, ਅਸੀਂ ਸਿਲਾਈ ਕਰਕੇ ਭਰ ਕੇ ਰੱਖਦੇ ਹਾਂ। ਇਹਨਾਂ ਨੇ ਤਾਂ ਸਿਲਾਈ ਵੀ ਨਹੀਂ ਕਰੀ ਹੈਗੀ ਹਜੇ, ਹੁਣ ਸਿਲਾਈ ਹੁਣ ਕਰਨ ਲੱਗੇ ਨੇ।
ਸਾਨੂੰ ਹੋਰ ਉਰੇ ਘੰਟਾ ਬਿਠਾਉਣਗੇ ਇਹ ਲੋਡ ਕਰਨ ਤੋਂ ਵੀ, ਲੇਟ ਹੋ ਗਏ। ਆਹ ਦੇਬੀ ਵੀ ਬਹਿ ਗਿਆ ਆ ਕੇ ਆਰਾਮ ਨਾਲ। ਹੈ ਦੇਬੀ, ਘੰਟੇ ਬਾਅਦ ਗਿਆ ਸੀ ਆਪਾਂ, ਲੇਟ ਆਏ ਆ। ਹੈਂ?
ਲੇਟ ਹੋ ਗਏ।
ਹੋਰ ਆਪਾਂ ਤਾਂ ਉਦੋਂ ਵੀ ਲੇਟ ਆਏ ਸੀ, ਘੰਟੇ ਅੱਧਾ ਘੰਟਾ ਲੇਟ ਆਏ।
ਇਹਨੇ ਸਾਲੇ
ਇਹਨਾਂ ਨੇ ਭਰੇ ਆ, ਸਿਲਾਈ ਉਹ ਨਹੀਂ ਕਰੀ।
ਲਾਈ ਸਾਲੇ ਕਿੱਥੇ ਕਿੱਥੇ ਸਲਾਈ ਕਰਨਗੇ ਤਾਂ ਭਰਨਗੇ।
ਹੋਰ ਆਪਣਾ ਹੋਰ ਸਮਾਂ ਲੇਟ ਕਰਤਾ। ਇੱਧਰ ਲੋਡ ਕਰੀ ਜਾਂਦੇ ਨੇ, ਗੱਡੀਆਂ ਆਈ ਜਾਂਦੀਆਂ ਨੇ ਰਾਸ਼ਨ ਵਾਲੀਆਂ। ਅੱਜ ਐਤਵਾਰ ਸੀਗਾ ਤੇ ਇਹਨਾਂ ਨੇ ਹੁਣ ਸਵੇਰੇ ਮੰਡੀ ਨੂੰ ਜਾਣੇ ਤੇ ਇੱਥੇ ਰਾਸ਼ਨ ਵਾਲੀਆਂ ਦੁਕਾਨਾਂ ਲੋਡ ਆਈ ਜਾਂਦੀ ਆ ਆੜ੍ਹਤੀਆਂ ਦੀ। ਬਰਗਰ ਖਾ ਕੇ ਆਈਏ।
ਚੱਲਦੇ ਆ, ਆਲੂ ਤੇ ਲੱਗਿਆ।
ਇਹਨਾਂ ਨੇ ਲੇਟ ਕਰਤਾ, ਹਨੇਰਾ ਕਰ ਦੇਣਾ ਇਹਨਾਂ ਨੇ, 6 ਵੱਜ ਗਏ। 5।
ਆਓ ਟਰਾਲੀ ਭਰਨੀ ਫਿਰ।
ਉਹ ਟਰਾਲੀ ਹਜੇ ਪੂਰੀ ਭਰਨੀ ਆ, ਉੱਤੋਂ ਭਰ ਕੇ ਫਿਰ। ਹਾਂ, ਉਹ ਪਿੱਛੇ ਲੱਗੀ ਹੋਈ ਆ ਜਿਹੜੀ।
ਆ ਲੱਗੀ ਜਿਹੜੀ ਪੂਰੀ ਹੈ ਕਿ ਭਰ ਗਈ ਬਸ।
ਹਾਂ, ਅੱਧੀ ਹੋ ਗਈ, ਅੱਧੀ ਕੁ ਭਰ ਗਈ। ਲੇਟ ਕਰਤਾ ਇਹਨਾਂ ਨੇ, ਪੂਰੀ ਹਨੇਰਾ ਕਰ ਦੇਣਾ ਆਪਾਂ ਨੂੰ।
ਅੰਦਰ ਮੈਂ ਲੈ ਜਾ ਕਹਿੰਦਾ ਟਰਾਲੀ।
ਫਿਰ ਲੈ ਆਉਂਦੇ ਆ।
ਆਹ ਕੀ ਰੱਖੀ ਹੋਈ ਮਿਰਚਾਂ ਕੀ ਇਹਦੇ ਕੋਲ
ਹੂੰ।
ਕੀ ਹੈ? ਕਿੱਥੋਂ ਲੈ ਜਾਂਦੀ ਆ? ਹਾਂ,
ਇਹ ਤਾਂ ਨਹੀਂ ਹੈਗੀ ਇਹਦੀ ਤਾਂ ਗੱਡੀ ਆ, ਇਹ ਤਾਂ ਕਿਸੇ ਦੀ ਆ। ਭਿੰਡੀ ਤੋੜ ਕੇ ਆਏ ਹੋਣਗੇ, ਹੁਣ ਛਾਵਾਂ 'ਚ ਲਾਏ, ਸਵੇਰੇ ਮੰਡੀ ਜਾਊਗੀ। ਅੱਜ ਐਤਵਾਰ ਸੀ ਨਾ, ਅੱਜ ਮੰਡੀ ਬੰਦ ਸੀ। ਕੱਲ੍ਹ ਨੂੰ ਦੇਖੂਗੀ। ਲਓ ਵੀ, ਕਿਸੇ ਨੇ ਭਿੰਡੀਆਂ ਦੀ ਗੱਡੀ ਭਰੀ ਹੋਈ ਹੈ ਮੋਟਰਸਾਈਕਲ ਵਾਲੀ।
ਚੱਲ ਬਾਬਾ ਕੱਢ ਲੈ ਕਿੰਨੇ ਕੱਢ ਲੈ ਸਾਰੇ ਵਿੱਚੋਂ ਯਾਰ।
ਹੈਂ ਦੇਬੀ, ਬੋਲੀ ਕਰ।
ਦੇਖ, ਇੱਕ ਇੱਕ ਮੁੱਠੀ ਕੱਢ ਦੇ ਸਾਰਿਆਂ ਚੋਂ, ਠੀਕ ਹੈ ਨਹੀਂ? ਲਿਫਾਫਾ ਹੋ ਜਾਣਾ।
ਹਾਂ,
ਇਹਦਾ ਆਲੂ ਕਾਲੇ ਦਾ, ਹਾਂ, ਕਿਹੜੇ ਕਾਲੇ ਦਾ ਰਾਹੇ ਵਾਲਾ
ਭਿੰਡੀ ਵਧੀਆ ਐਨ ਕੱਚੀ ਕੱਚੀ ਆ, ਦੇਖੋ ਕਿੰਨੀ ਵਧੀਆ ਭਿੰਡੀ।
ਕਰ ਦੇ ਹਿਮਾਚਲ ਵਾਲਾ। ਇਹ ਪਾਣੀ ਪੂਣੀ ਪੀਏ, ਠੰਡਾ ਹੁੰਦਾ ਪੀ ਕੇ ਹੈ।
ਲਓ ਵੀ, ਆਪਾਂ ਆ ਗਏ ਫਾਸਟ ਫੂਡ। ਹਾਂ, ਸਿੰਪਲ ਹੀ ਸਿੰਪਲ।
ਸੈਂਪਲ ਲੈ ਲਈਏ।
ਦੇਬੀ ਕਹਿੰਦਾ ਆਪਾਂ ਬਰਗਰ ਖਾਂਦੇ ਆ, ਚਲੋ ਅਸੀਂ ਆ ਗਏ ਇੱਥੇ ਬਰਗਰ ਖਾਣ। ਲਓ ਵੀ, ਪੈਟਰੋਲ ਪੰਪ ਆ ਤੇ ਕੋਲਡ ਸਟੋਰ ਵੀ ਨੇੜੇ ਹੀ ਆ, 2 ਕਿੱਲਿਆਂ ਤੇ ਹੀ ਆ ਨਾਲ ਹੀ।
ਠੰਡਾ ਹੋ ਜਾਣਾ। ਹਾਂ,
ਲੈ ਲੈ, ਛੋਟੀ ਬੋਤਲ ਲੈ ਲੈ ਇੱਕ।
ਛੋਟੇ ਬੋਤਲ ਠੰਡੇ ਦੇ ਦੋ, ਦੋ ਦੇ ਦੇ।
ਆ ਲਓ।
ਤੁਹਾਡਾ ਪਿੰਡ ਕਿਹੜਾ ਜੀ?
ਰਾਜੇ ਵਾਲੇ ਆ ਜੀ।
ਮੈਂ ਦੱਸ ਦੇਣਾ, ਲਾ ਲੱਗ ਜ਼ਰੂਰ ਇਹ। ਮੈਂ ਤਾਂ ਬੰਦੇ ਪਤਾ ਲੱਗ ਆਇਆ ਮੈਂ।
ਕਿਹੜਾ?
ਆਹ ਦੇਖੋ।
ਤੂੰ ਬੈਠ, ਆਇਆ।
ਜਾਇਆ।
ਇੱਕ ਸਪਰਿੰਗ ਸਬਜ਼ੀਆਂ ਵਾਲਾ, ਇੱਕ ਨੂਡਲ।
ਆ ਦੇਖੋ ਜੀ, ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ, ਪਿੱਛੇ ਪਾਰਕ ਬਣਾਈ ਹੋਈ ਹੈ ਬੱਚਿਆਂ ਦੇ ਖੇਲਣ ਲਈ। ਝੂਲੇ। ਲਓ ਜੀ, ਬਰਗਰ ਆ ਗਿਆ, ਛਕੋ ਸਾਰੇ ਜਣੇ। ਜੀ, ਲਾਗੇ ਭਰਨ। ਲੱਗੀ ਇਹ ਵੀ ਆਪਣੀ ਨੇ,
ਹਾਂ, ਇਹ ਦੂਆ ਪਕੜਾ।
ਇਹ ਪਖਰਾਜ ਆ ਹਨਾ। ਉਹ LR ਹੈ।
ਤੇ 7
ਕਿਹੜਾ?
7000।
7008। ਲਓ ਜੀ, ਟਰਾਲੀ ਭਰ ਗਈ, ਹੁਣ ਚੱਲੀਏ ਆਪਾਂ ਘਰ ਨੂੰ। ਲਓ।
ਲਓ ਜੀ, ਘਰ ਆ ਗਏ ਹੁਣ ਆਪਾਂ। ਤੇ ਅੱਜ ਸਾਡਾ ਦਿਨ ਬਹੁਤ ਬਿਜੀ ਸੀਗਾ। ਤੋਂ ਕੱਲ੍ਹ ਨੂੰ ਆਲੂ ਵਾਲਿਆਂ ਮਸ਼ੀਨ ਨੇ ਆਉਣਾ ਬੀਜਣ, ਤੇ ਸੇਵਕ ਕਰਕੇ ਐਤਕੀ ਕਿਰਾਏ 'ਤੇ ਹੀ ਬਿਜਾਉਣੀ ਆ ਆਪਾਂ ਨੇ। ਤੇ ਇਸ ਕਰਕੇ ਕੱਲ੍ਹ ਨੂੰ ਉਹਨੇ ਸਵੇਰੇ ਆ ਜਾਣਾ। ਤਾਂ ਅੱਜ ਭੱਜ ਨੱਠ ਕਰਕੇ ਸਾਰੇ ਹੀ ਆਲੂ ਵਗੈਰਾ ਉਹ ਸਟੋਰ 'ਚ ਪਏ ਸੀਗੇ ਫੋਲੇ, ਉਹ ਵੀ ਚੱਕ ਲਿਆਂਦੇ। ਜਿਹੜੇ ਘਰ ਪਏ ਨੇ ਉਹ ਵੀ ਰੱਖੇ ਨੇ। ਉਹ ਦੂਈ ਟਰਾਲੀ ਲਿਆ ਕੇ ਅਸੀਂ ਸਵੇਰੇ ਭਈਏ ਆਉਣਗੇ ਉਹ 'ਚ। ਤੇ ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੇਵਕ ਵੀ ਆ ਗਿਆ ਰੂਟਾਵੇਟਰ ਫੇਰ ਕੇ, ਰਹਿੰਦਾ ਸੀਗਾ ਥੋੜ੍ਹਾ ਜਿਹਾ। ਚਲੋ ਜੀ, thank you ਜੀ।